ਕੀ ਨਾਮ ਹੈ ਜੀ ਤੁਹਾਡਾ?
ਮਾਨ ਸਿੰਘ ਜੀ।
ਪਿੰਡ ਕਿਹੜਾ ਜੀ?
ਲੰਗ ਜੀ।
ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ?
ਇਹ ਰਾਤੀ ਜੀ 12:30 ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ 1 ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜ੍ਹਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲ੍ਹੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜ੍ਹੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜ੍ਹਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ ਉਹ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਟਾਈਮ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ। ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਵੀ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜ੍ਹਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹੈ ਨਾ ਵੀ, ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ ਜਿਸ ਤਰ੍ਹਾਂ।
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ।
ਹੂੰ।
ਤੇ ਬਸ ਜੀ ਉਸ ਤੋਂ ਬਾਅਦ ਫਿਰ।